ਲੋ ਜੀ, ਚੈਨੀਆਂ ਚੂਨੀਆਂ ਪਾ ਲਈਆਂ ਅਮਰੂਦ ਵੇਚ ਕੇ ਮੁੰਡੇ ਨੇ। ਆਜੋ ਆਜੋ ਸਰ, ਤੇਜ਼ ਆਜੋ ਆਜੋ, ਨਹੀਂ ਤਾਂ ਅਗਲੇ ਨੇ ਵੀਡੀਓ ਛੱਡ ਜਾਣੀ ਦੇਖਣੀ। ਆਜੋ ਮੇਰਾ ਭਾਜੀ, ਪਤਾ ਗੱਲ ਕੀ ਆ, ਅੱਜ ਕੱਲ ਟਾਈਮ ਭਰਾਵਾ ਸਾਰਿਆਂ ਤੋਂ ਇੰਨਾ ਕਈ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੇ ਕਹਿਣਾ ਕਾਲੂ ਭਰਾ ਜਿੰਦਾਬਾਦ, ਕਾਲੂ ਭਰਾ ਜਿੰਦਾਬਾਦ। ਉਹ ਕਾਹਦੇ ਜਿੰਦਾਬਾਦ ਕਹਿਣਾ, ਉਹਦਾ ਰੀਜ਼ਨ ਹੈ ਅੱਜ। ਉਹਦਾ ਰੀਜ਼ਨ ਇਹ ਆ ਵੀ ਭਰਾ ਨੇ ਪਹਿਲਾਂ ਅਹ, ਅਮਰੂਦਾਂ ਲਈ ਰਕਬਾ ਲਾਇਆ ਸੀਗਾ ਅਮਰੂਦਾਂ ਦਾ, ਕਿਉਂਕਿ ਵੀਰ ਨੇ ਝੋਨਾ ਛੱਡ ਕੇ ਅਮਰੂਦਾਂ ਦੀ ਖੇਤੀ ਜਿਹੜੀ ਉਹ ਕ- ਕਰਨੀ ਸ਼ੁਰੂ ਕਰਤੀ ਸੀ, ਅਮਰੂਦਾਂ ਦਾ ਬਾਗ ਲਾਇਆ ਸੀ। ਸੋ ਵੀਰ ਨੇ ਹੁਣ ਹੋਰ ਛੇ ਕਨਾਲੀ ਜਿਹੜਾ ਅਮਰੂਦਾਂ ਦਾ ਬਾਗ ਲਾਉਣ ਲੱਗਾ ਆ। ਸੋ ਭਰਾ ਨਾਲ ਗੱਲਬਾਤ ਵੀ ਕਰਦੇ ਆ, ਨਾਲੇ ਨਾਲ ਤੁਹਾਨੂੰ ਦਿਖਾਲਦੇ ਆ ਬੂਟੇ ਆਹ ਸਾਰੇ ਲੱਗੇ ਹੋਏ ਆ। ਤੇ ਅਹ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮੌਂਟੀ ਭਾਜੀ, ਸਤਿ ਸ੍ਰੀ ਅਕਾਲ।
ਹਾਂਜੀ,
ਤੁਹਾਡਾ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ, ਫੇਰ ਤੁਸੀਂ ਫਾਰਮ ਤੇ ਆਏ ਆ।
ਨਹੀਂ ਦਿਲ ਦਿਲ ਦੀਆਂ ਗਹਿਰਾਈਆਂ ਤੋਂ।
ਦਿਲ ਦੀਆਂ ਗਹਿਰਾਈਆਂ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਨਵੇਂ ਬਾਗ 'ਚ ਤੁਹਾਡਾ ਬਹੁਤ ਵਿਜ਼ਿਟ ਕਰਨ ਤੇ ਤੁਹਾਡਾ ਸਵਾਗਤ ਹੈ ਜੀ।
ਅੱਛਾ ਠੀਕ ਹੈ ਜੀ। ਹਾਂ,
ਹਾਂਜੀ, ਇਹ ਸਾਡਾ ਠੀਕ ਹੈ ਜੀ।
ਸਾਨੂੰ ਤੁਹਾਡਾ ਸਵਾਗਤ ਕਬੂਲ ਆ ਕਾਲੂ ਭਾਜੀ। ਹਾਂਜੀ,
ਤੇ ਇਹ ਸਾਡਾ ਹੁਣ ਪੁਰਾਣਾ ਬਾਗ ਹੋ ਗਿਆ ਜੀ, ਇਹ ਸਾਡਾ ਨਵਾਂ ਬਾਗ ਹੋ ਗਿਆ। ਆ ਬੰਦੇ ਲਾ ਰਹੇ ਆ।
ਨਹੀਂ ਕ- ਕਾਲੂ ਭਾ ਮੈਨੂੰ ਲੱਗਦਾ ਵੀ ਆਹ ਹੁਣ ਚੈਨੀਆਂ ਚੂਨੀਆਂ ਦੇਖ ਲਓ ਜੀ, ਚੈਨੀਆਂ ਚੂਨੀਆਂ ਪਾ ਲਈਆਂ ਅਮਰੂਦ ਵੇਚ ਕੇ ਮੁੰਡੇ ਨੇ।
ਚੈਨੀਆਂ ਪਾਈਆਂ ਚੈਨੀਆਂ।
ਹਾਂ, ਤੇ ਇਹ ਇਹ ਅਮਰੂਦ ਵੇਚ ਕੇ ਭਰਾ ਇੰਨਾ ਫਾਇਦਾ ਹੋ ਗਿਆ, ਚੈਨੀਆਂ ਚੱਲ ਮੁੰਦਰਾਂ ਤਾਂ ਅੱਗੇ ਵੀ ਚੈਨੀ ਚੂਨੀ, ਇਹ ਕੀ ਚੱਕਰ ਆ?
ਹਾਂ, ਨਹੀਂ ਚੈਨੀ ਨਹੀਂ ਨਹੀਂ, ਇਹ ਪਤਾ ਕੀ ਆ ਜੀ, ਇਹ ਚੈਨੀਆਂ ਇਹ ਥੋੜੇ ਜਿਹੇ ਡਾਲਰ ਪਏ ਸੀਗੇ ਮੇਰੇ ਕੋਲ। ਫੇਰ ਮੈਂ ਕਿਹਾ ਚਾਚਾ ਜੀ ਵੀ ਡਾਲਰ ਪਏ ਆ ਵੀ ਉਦਾਂ ਹੀ ਪਏ ਆ, ਇਹਦਾ ਕੁਛ ਕਰ ਕਰਾ ਲਈਏ ਵੀ ਗਾਹਾਂ ਉਹੀ ਵੀ ਗਾਹਾਂ।
ਲੇਖੇ ਲਾਤੇ।
ਚਲੋ ਸੋਨੇ ਦਾ ਰੇਟ ਤਾਂ ਵੱਧਦਾ ਹੀ ਆ ਵੀ ਕਈ ਵਾਰੀ ਬੰਦੇ ਨੂੰ ਕਹਿੰਦਾ, ਬੰਦਾ ਕਹਿੰਦਾ ਯਾਰ ਹੁਣ ਮੇਰੇ ਚੀਜ਼ ਕੋਈ ਬਣੀ ਹੁੰਦੀ ਤਾਂ ਵਧੀਆ ਸੀ ਕਿ। ਫੇਰ ਮੈਂ ਕਿਹਾ ਚੱਲ ਯਾਰ ਚੈਨੀ ਕਰਾ ਲੈਨੇ ਆ। ਇਸ ਕਰਕੇ ਆਪਾਂ ਦੋ ਢਾਈਆਂ ਤੋਲਿਆਂ ਦੀ ਚੈਨੀ ਕਰਾ ਲਈ ਵੀ ਹੁਣ ਇਹ ਵੀ ਆਪਣਾ ਇਨਵੈਸਟ ਹੀ ਆ। ਦੇਖ ਲਾ ਉਦੋਂ ਤੋਲਾ ਸੱਠ ਹਜ਼ਾਰ ਨੂੰ ਸੀ, ਹੁਣ ਦੇਖ ਲਾ ਸੱਤਰ ਅੱਸੀ ਤੱਕ ਹੋ ਗਿਆ, ਹੁਣ ਇਨਵੈਸਟ ਹੀ ਹੋਇਆ।
ਹਾਂ, ਮਤਲਬ ਇੱਕ ਤੋਲੇ ਮਗਰ ਦਸ ਪੰਦਰਾਂ ਹਜ਼ਾਰ ਰੁਪਈਆ।
ਹਾਂ, ਹੁਣ ਇਹ ਮੈਂ ਲਾਹ ਦੇਣੀ ਆ, ਪਰ ਜਿੱਦਾਂ ਦਾ ਉਹ ਕੇਸ ਹੋਇਆ ਹਨਾ, ਉਹ ਮਣੀ ਵਾਲਾ ਮਾਹੌਲ ਖਰਾਬ ਆ, ਤੇ ਇਸ ਕਰਕੇ ਆਪਾਂ ਨਾ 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 ਹੁਣ ਆਪਾਂ ਨੂੰ ਹੱਥ ਲੱਗ, ਚਲੋ ਮੈਨੂੰ ਤਾਂ ਨਹੀਂ ਲੱਗੇ, ਮਣੀ ਨੂੰ ਲੱਗ ਗਿਆ।
ਹਾਂ, ਮਾਹੌਲ ਮਾਹੌਲ ਸੋ ਸੋਨੇ ਵਾਲੇ ਨੂੰ ਪੈਂਦੇ ਬਹੁਤ ਆ।
ਉਹ ਮੁੰਡਾ ਸਪਰਾਵਾਂ ਦਾ, ਚਲੋ ਉਹ ਵੀ ਦਲੇਰ ਸੀਗਾ ਤਾਂ ਫੜ ਲਿਆ, ਇਹਦਾ ਕੰਮ ਔਲਾ ਹੋ ਜਾਣਾ ਸੀ।
ਤੇ ਭਾਜੀ ਇਹ ਅਹ, ਕਿੰਨੇ ਚਿਰ ਤੁਹਾਨੂੰ ਸਬਰ ਕਰਨਾ ਪੈਂਦਾ? ਮਤਲਬ ਉਹ ਤੁਸੀਂ ਪਹਿਲਾਂ ਵੀ ਬੀਜਿਆ ਸੀ ਬਾਗ ਜਿਹੜਾ, ਤੇ ਤੁਹਾਨੂੰ ਕਿੰਨੇ ਚਿਰ ਬਾਅਦ ਆਮਦਨ ਆਉਣੀ ਸ਼ੁਰੂ ਹੋ ਗਈ ਸੀ?
ਹਾਂ, ਸਬਰ ਤਾਂ ਮੌਂਟੀ ਭਾਜੀ ਹੁਣ ਆਹ ਸਬਰ ਹੀ ਆ। ਹੁਣ ਇਹ ਮੈਂ ਅੱਜ ਲਾਤਾ ਨੌ ਨੌ ਦਸ ਤਰੀਕ ਤੇ ਨੌਵੇਂ ਮਹੀਨੇ 'ਚ ਲਾਤਾ, ਗਾਹਾਂ ਇੱਕ ਸਾਲ ਮੈਂ ਹੁਣ ਮੈਨੂੰ ਸਬਰ ਹੀ ਕਰਨਾ ਪੈਣਾ, ਠੀਕ ਨਹੀਂ? ਹੁਣ ਇਹ 'ਚ ਮੈਂ ਸਬਰ ਹੀ ਇੱਕ ਸਾਲ ਇਹ 'ਚ ਮੈਂ ਕੁਝ ਨਹੀਂ ਲੈਣਾ, ਇੱਥੇ ਮੈਂ ਹੁਣ ਲਾਉਣਾ ਹੀ ਆ, ਠੀਕ ਨਹੀਂ? ਜੋ ਇਹਦਾ ਘਾਹ ਕੱਢਣਾ, ਜੋ ਇਹਦੀ ਦਵਾਈ ਦੋ ਬੂਟੀ ਇੱਥੇ ਜੋ ਵੀ ਆ ਨਾ, ਹੁਣ ਮੈਂ ਇੱਥੇ ਲਾਉਣਾ ਹੀ ਆ। ਹਾਂ, ਫੇਰ ਗਾਹਾਂ ਜਦੋਂ ਦੂਜਾ ਸਾਲ ਆ, ਹੌਲੀ ਹੌਲੀ ਚਲੋ ਪ੍ਰਮਾਤਮਾ ਸੁੱਖ ਰੱਖੇ, ਫੇਰ ਵਧੀਆ ਥੋੜਾ ਬਾਹਲਾ ਆਉਣ ਲੱਗ ਪੈਂਦਾ ਮਤਲਬ ਹਨਾ।
ਮਤਲਬ ਕਾਲੂ ਹੁਣ ਅਮਰੂਦਾਂ ਦੇ ਬਾਗਾਂ ਦਾ ਬਾਦਸ਼ਾਹ ਬਚੂਗਾ ਸਾਡੇ ਏਰੀਏ 'ਚ ਨਾ।
ਅਮਰੂਦਾਂ ਦਾ ਬਾਗ, ਹਾਂ। ਨਹੀਂ ਹੁਣ ਬਾਗਾਂ ਵਾਲੇ ਕਹਿਣਗੇ ਆਪਾਂ ਨੂੰ ਵੀ ਬਾਗਾਂ ਵਾਲੇ ਉਹ ਖੂਹ ਤੇ ਜਾਣਾ ਆ, ਚਲੋ ਹੁਣ ਕੁੱਕੜਾਂ ਵਾਲੇ ਤੋਂ ਗਾਹਾਂ ਹੁਣ ਬਾਗਾਂ ਵਾਲੇ।
ਚੱਲ ਬੱਬੇ ਦੇ ਬਾਬੇ, ਬੱਬੇ ਦੇ ਬਾਗਾਂ ਵਾਲੇ, ਮਤਲਬ ਫਰਕ ਨਹੀਂ ਬਾਹਲਾ ਹੈਗਾ, ਬੱਬੇ ਤੋਂ ਹੀ ਸ਼ੁਰੂ ਹੁੰਦੇ ਸਾਰੇ।
ਹਾਂ, ਬਾਗਾਂ ਵਾਲਾ ਨਹੀਂ ਨਹੀਂ, ਹਾਂਜੀ ਹਾਂਜੀ, ਬਾਗਾਂ ਵਾਲੇ ਦਾ ਬਾਬੇ।
ਤੇ ਇਹ ਬੂਟੇ ਭਾਜੀ ਮੰਗਾਏ ਕਿੱਥੋਂ ਆ ਤੁਸੀਂ?
ਇਹ ਬਾਬੇ ਕਲਕੱਤੇ ਤੋਂ ਆਏ ਆ।
ਹਾਂਜੀ।
ਹਾਂਜੀ, ਇਹ ਬਹੁਤ ਵਧੀਆ ਬੂਟਾ ਸਹਾਰ ਸਪੈਦਾ ਆ। ਇਹ ਸੀਗਾ ਆਪਣਾ ਤਾਇਵਾਨ ਪਿੰਕ, ਇਹ ਅੱਜ ਕੱਲ ਹੁਣ ਇਹ ਚੱਲਦਾ ਆਪਣੇ ਪੰਜਾਬ 'ਚ ਸਹਾਰ ਸਪੈਦਾ।
ਸਰ ਇਹ ਬਾਹਰ ਉਧਰੋਂ ਹੀ ਮਿਲਦਾ, ਬਾਹਰਲੀ ਸਟੇਟ ਤੋਂ?
ਇਹ ਮੇਨ ਹਾਂ, ਉੱਥੋਂ ਹੀ ਆਉਂਦਾ, ਬਾਹਰੋਂ ਹੀ ਆਉਂਦਾ। ਉਹ ਬੰਦਿਆਂ ਨੇ ਮੰਗਾਇਆ ਪਹਿਲਾਂ, ਉੱਥੋਂ ਬਾਹਰੋਂ ਆਇਆ, ਫਿਰ ਬਾਹਰੋਂ ਆਪਣਾ ਆਇਆ ਆਪਣੇ ਕਪੂਰਥਲੇ ਤੋਂ, ਕਪੂਰਥਲੇ ਤੋਂ ਫਿਰ ਇੱਥੇ ਆਇਆ। ਹਾਂ, ਪੈਂਡਾ ਟੈਪ।
ਮਤਲਬ ਕਿੰਨਾ ਪੈਂਡਾ ਤੈਅ ਕਰਨਾ ਪਿਆ ਇਹਨੂੰ।
ਹਾਂ, ਥੱਕਿਆ ਤਾਂ ਨਹੀਂ, ਉਹ ਤਾਂ ਪਾਣੀ ਦੇਤਾ।
ਪੁੱਛਿਆ ਥੱਕਿਆ ਤਾਂ ਨਹੀਂ ਇਹ?
ਦੇਖ ਮੈਂ ਪਾਣੀ ਲਾ- ਲਾਇਆ ਉਹਨੂੰ, ਪਾਣੀ ਪੀਤਾ ਹੁਣ ਇਹਨੇ, ਥੋੜਾ ਜਿਹਾ ਗਰੋਥ ਫੜ ਲਈ ਆ ਇਹਨੇ।
ਹੂੰ। ਮਤਲਬ ਅੱਖਾਂ ਜੀਆਂ ਗਾੜੀਆਂ ਆ, ਥੱਕ ਗਿਆ ਹੋਣਾ ਵਿਚਾਰਾ ਇੰਨੇ ਦਿਨ।
ਹਾਂ, ਅੱਖਾਂ ਗਾੜ ਲਈਆਂ, ਥੱਕ ਗਿਆ ਸੀਗਾ।
ਟ੍ਰੇਨ ਚ ਆਇਆ ਇਹ, ਜਹਾਜ਼ ਚ ਆਇਆ ਜਾਂ ਕੱਚ ਆਇਆ?
ਤੇ ਨਹੀਂ ਨਹੀਂ, ਇਹ ਬਾਇਆ ਰੋਡ ਆਇਆ, ਆਪਣੀ ਗੱਡੀ ਚਾਰ ਸੌ ਸੱਤ ਚ ਆਇਆ।
ਅੱਛਾ, ਚਾਰ ਸੌ ਸੱਤ ਚ ਆਇਆ।
ਹਾਂ, ਬਾਇਆ ਰੋਡ ਆਇਆ।
ਤੇ ਇਹ ਭਾਜੀ ਇਹ ਉਹ ਜਿਹੜੀ ਤੁਸੀਂ ਪਹਿਲਾਂ ਫਸਲ ਬੀਜੀ ਸੀ, ਉਹ ਤੋਂ ਆਪਾਂ ਨੂੰ ਕਿੰਨੀ ਕੁ ਆਮਦਨ ਹੋ ਗਈ?
ਹਾਂਜੀ।
ਕਹਿੰਦੇ ਉਹਦਾ ਕਮਾਈ ਦੱਸਦੇ ਨਹੀਂ ਹੁੰਦੇ, ਨਾ ਹੀ ਪੁੱਛਣੀ ਚਾਹੀਦੀ, ਪਰ ਮਾੜਾ ਦੱਸਦੇ ਯਾਰ, ਜੇ ਕੋਈ ਹੋਰ ਮੇਰਾ ਭਰਾ ਝੋਨਾ ਛੱਡ ਕੇ ਇਹ ਕੰਮ ਕਰਨਾ ਚਾਹੁੰਦਾ ਹੋਵੇ।
ਨਹੀਂ ਕਮਾਈ ਨਹੀਂ ਨਹੀਂ ਕਾ- ਨਹੀਂ ਨਹੀਂ, ਆਮਦਨ ਤਾਂ ਜੀ ਚਲੋ ਬਹੁਤ ਸੋਹਣੀ ਹੋ ਗਈ, ਐਵੇਂ ਕਾਹਤੇ ਕਹੀਏ ਆਪਾਂ ਬਾਗ ਠੇਕੇ ਦੇਤਾ ਇਹ ਦੋ ਸਾਲਾਂ ਲਈ, ਆਪਾਂ ਨੂੰ ਰੁਪਈਆ ਤਿੰਨ ਲੱਖ ਸਾਢੇ ਤਿੰਨ ਲੱਖ ਆ ਗਿਆ। ਚਲੋ ਵਧੀਆ ਆਮਦਨ ਹੋ ਗਈ ਆਪਣੀ ਤਾਂ। ਹਾਂ, ਦੋ ਸਾਲਾਂ ਦਾ ਉਹਨਾਂ ਨੇ ਆਪਾਂ ਨੂੰ ਦੇਣਾ ਸਾਢੇ ਤਿੰਨ ਲੱਖ, ਤਾਂ ਚਲੋ ਤਿੰਨ ਵੀ ਮਿਲ ਜਵੇ ਠੀਕ ਆ, ਪਰ ਉਹ ਕਹਿੰਦੇ ਕੋਈ ਨਹੀਂ ਵੀ ਆਪਾਂ ਜੇ ਸਾਨੂੰ ਪ੍ਰੋਫਿਟ ਜ਼ਿਆਦਾ ਹੋਇਆ ਅਸੀਂ ਸਾਢੇ ਤਿੰਨ ਵੀ ਦੇ ਦੇਵਾਂਗੇ, ਪਰ ਆਪਣੀ ਗੱਲ ਤਿੰਨ ਚ ਹੋਈ ਆ।
ਠੀਕ ਆ।
ਹਾਂ,
ਮਤਲਬ ਅਮਰੂਦ ਵੀ ਤੇਰਾ ਯਾਰ ਵੱਡਾ ਸੀਗਾ।
ਲੈ ਅਮਰੂਦ ਸਾਈਜ਼ ਬਹੁਤ ਸੋਹਣਾ, ਅਮਰੂਦ ਬਹੁਤ ਵਧੀਆ Monty
ਹਾਂ ਹਾਂ, ਕਾਲੂ ਨੇ ਉਦੋਂ ਕਿਹਾ ਸੀ, ਕਹਿੰਦਾ ਮੇਰੇ ਤੇ ਭਰਾਵਾ ਅਮਰੂਦ ਖਾ ਖਾ ਮਲੱਪ ਪੈ ਗਿਆ ਢਿੱਡ 'ਚ, ਮੈਂ ਅਮਰੂਦ ਹੀ ਇੰਨੇ ਖਾਣ ਲੱਗ ਪਿਆ ਸੀ।
ਖਾਣ ਲੱਗ ਪਿਆ। ਨਹੀਂ ਮੋਢੇ, ਇਹ ਗੱਲ ਇਹ ਆ ਵੀ ਮੌ- ਇਹ ਪਤਾ ਕੀ ਆ, ਇਹ ਜਿਹੜਾ ਫਲ ਆ ਨਾ, ਇਹ ਆਪਣਾ ਹੁਣ ਜਿਹੜਾ ਸੇ ਆ ਉਹ ਅਮੀਰ ਲੋਕਾਂ ਲਈ ਬਣਿਆ। ਜਿਹੜਾ ਹੁਣ ਆਪਣਾ ਅਮਰੂਦ ਆ, ਇਹ ਜਿਹੜਾ ਆਪਣੇ ਜਿਹੜੇ ਹੁਣ ਬੰਦੇ ਆਪਣੇ ਦਿਹਾੜੀਦਾਰ ਬੰਦੇ ਆ, ਕੋਈ ਦੂਆ ਆ, ਉਹ ਮਤਲਬ ਇਹ ਬੈਨੀਫਿਟ ਚ ਸਾਰੇ ਸੇਬ ਵਾਲੇ ਆ, ਪਰ ਇਹ ਹੈਗਾ ਮਤਲਬ ਸਭ ਤੋਂ ਫਾਇਦੇਮੰਦ ਚੀਜ਼ ਆ ਇਹ ਜਿਹੜੀ ਆਮ ਲੋਕਾਂ ਲਈ ਆਪਾਂ ਨੂੰ ਇਹ ਬਣਾਇਆ ਆ ਵੀ ਅਮਰੂਦ ਸਭ ਤੋਂ ਵਧੀਆ ਚੀਜ਼ ਆ ਸਿਹਤ ਲਈ।
ਤੇ ਇਹ ਕਿੰਨੇ ਕਿੰਨੇ ਫੁੱਟ ਦੀ ਇੱਦਾਂ ਦੂਰੀ ਰੱਖੀ ਆ ਤੁਸੀਂ ਇੱਥੋਂ?
ਇਹ ਜੀ ਆਪਾਂ ਦ- ਦੱਸੇ ਕੈਮਰਾਮੈਨ ਸਾਹਿਬ, ਇਹ ਜੀ ਅੱਠ ਤੋਂ ਅੱਠ ਰੱਖੀ ਆ, ਅੱਠ ਤੋਂ ਅੱਠ ਆ, ਇਧਰੋਂ ਇਹਦੀ ਚੌੜਾਈ ਅੱਠ ਤੋਂ ਅੱਠ ਆ, ਮਤਲਬ ਹਾਂ ਅੱਠ ਅੱਠ ਫੁੱਟ ਆ ਜੀ।
ਕੈਮਰਾਮੈਨ ਸਾਹਿਬ ਦਿਖਾਓ। ਹਾਂਜੀ, ਮਤਲਬ ਅੱਠ ਅੱਠ ਫੁੱਟ ਆ ਨਾ।
ਹਾਂਜੀ, ਆਪਾਂ ਕਿਹੜਾ ਹੁਣ ਇੱਥੇ ਟਰੈਕਟਰ ਬਾੜਨਾ, ਕਿਉਂਕਿ ਛੋਟਾ ਹੀ ਰੂਟਾਵੀਟਰ ਆਉਣਾ, ਜੇ ਆਪਣਾ ਜੇ ਉਹ ਵੱਡਾ ਹੁੰਦਾ ਫੇਰ ਆਪਾਂ ਬਾਰਾਂ ਬਾਈ ਬਾਰਾਂ ਤੇ ਵੀ ਲਵਾ ਸਕਦੇ ਸੀ, ਪਰ ਹੁਣ ਆਪਾਂ ਉਹ ਛੋਟਾ ਹੈਗਾ ਆਪਣੇ ਕੋਲ, ਬਸ ਉਹਨਾਂ ਆਪਾਂ ਕਰ ਦਿਆ ਕਰਨਾ।
ਹਾਂ ਹਾਂ ਹਾਂ। ਤੇ ਅਮਰੂਦਾਂ ਦੇ ਨਾਲ ਨਾਲ ਹੋਰ ਵੀ ਕੋਈ ਬੀਜਣਾ ਚਾਹੁੰਦਾ ਇਦਾਂ, ਨਾਖ ਨਾਖਾਂ ਨੂਖਾਂ ਹੋਰ ਮ- ਸੇਬ ਸੂਬ?
ਨਹੀਂ ਹਾਂ ਹਾਂ, ਜਿੱਦਾਂ ਹੁਣ ਆਹ ਕਿੰਨੂ ਸੰਤਰਾ ਮੇਰਾ ਸਾਈਡ ਤੇ ਲੱਗਾ ਆ, ਮੇਰਾ ਇਰਾਦਾ ਬਣਦਾ ਵੀ ਇਹਦੇ ਨਾਲ ਆਪਾਂ ਕੋਈ ਲਾ ਦਿੰਨੇ ਆ ਹਨਾ, ਕੋਈ ਡਰਾਈ ਫਰੂਟ ਲਾ ਦਈਏ, ਜਿੱਦਾਂ ਅੰਜੀਰ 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 ਲਾਵਾਂਗੇ ਨਾਲ ਨਾਲ।
ਹੂੰ। ਅੰਜੀਰ। ਅੱਛਾ ਅੱਛਾ,
ਹਾਂ, ਦਸ ਕੁ ਬੂਟੇ ਅੰਜੀਰ ਦੇ ਲਾਵਾਂਗੇ।
ਮਤਲਬ ਗਾਂਹ ਤੋਂ ਗਾਂਹ ਵਧਣਾ ਹੀ ਆ।
ਹਾਂ, ਗਾਂ ਗਾਂ ਤੋਂ ਗਾਂ, ਬਸ ਬਸ।
ਤੇ ਅ, ਕੰਮਕਾਰ ਕਿੱਦਾਂ, ਮਤਲਬ ਬੰਦਾ ਰੱਖਿਆ ਕੋਈ ਪੱਕਾ ਇੱਥੇ ਕੰਮ ਕਰਨ?
ਨਹੀਂ, ਕੰਮਕਾਰ ਨੂੰ ਇਹ ਮੁੰਡਾ ਸਾਡਾ ਦੀਪੂ ਹੁੰਦਾ ਆ, ਹਾਂ, ਜਾਂ ਤਣੀ ਹੁੰਦਾ ਆ। ਹੁਣ ਅਸੀਂ ਆਹ ਡੰਡੇ ਲਾਈ ਜਾਂਦੇ ਨਾਲ ਨਾਲ, ਆਹ ਦੇਖੋ ਡੰਡੇ, ਹਾਂ ਸਹਾਰਾ ਦਿੰਨੇ ਆ।
ਇਹ ਸਹਾਰਾ ਦਿੰਨੇ ਆ।
ਇਹ ਨਾਲ ਹੀ ਡੰਡੇ ਦੇਖੋ ਲਾਤੇ ਆ, ਇਹਦੇ ਨਾਲ ਹੀ ਹੁਣ ਬੰਨ੍ਹ ਦੇਣੇ ਆ। ਇਹ ਇੱਕ ਸਾਲ ਇਹਦੇ ਨਾਲ ਬੱਝੇ ਰਹਿਣੇ, ਨਾਲੇ ਇਹਨਾਂ ਸਪੋਰਟ ਮਿਲ ਜਾਣੀ ਆ, ਨਾਲੇ ਇਹ ਖੜੇ ਰਹਿਣਗੇ ਸਹਾਰੇ ਨਾਲ।
ਫਿਰ ਜਦੋਂ ਇਹ ਵੱਧ ਗਿਆ, ਫਿਰ ਉਹ ਕੱਟ ਦਈਦੀ ਆਪਾਂ, ਜਿੱਦਾਂ ਉਹਦੇ ਉਹਨਾਂ ਦੇ ਕੱਟੇ ਸੀ ਹਨਾ, ਉਹ ਦੇਖੋ ਹੁਣ ਉਹਨਾਂ ਦਾ ਤਣਾ ਮਜ਼ਬੂਤ ਹੋ ਗਿਆ।
ਹੂੰ ਹੂੰ ਹੂੰ।
ਜਦੋਂ ਇਹਨਾਂ ਦਾ ਥੱਲੇ ਉਹ ਤਣਾ ਮਜ਼ਬੂਤ ਹੋ ਗਿਆ ਤੇ ਫੇਰ ਆਪਾਂ ਇਹ ਕੱਟ ਦੇਣੇ ਆ। ਹਾਂਜੀ।
ਤੇ ਆਹ ਦੇਖ ਲਓ ਜੀ, ਆਹ ਦੋ ਲਾਈਨਾਂ ਹਜੇ ਲੱਗੀਆਂ ਆ।
ਹਾਂ।
ਤੇ ਮੈਂ ਕੁਦਰਤੀ ਅ, ਅਮਰੂਦ ਖਾਣ ਆਇਆ ਸੀ, ਅਮਰੂਦ ਤੇ ਚਲੋ ਮੁੱਕ ਗਏ ਆ, ਪਰ ਮੈਂ ਆਇਆ ਅਮਰੂਦਾਂ ਦੇ ਬਹਾਨੇ ਨਾਲ ਹੀ।
ਅਮਰੂਦ ਤਾਂ ਮੁੱਕ ਗਏ। ਚਲੋ ਕੋਈ ਨਹੀਂ।
ਤੇ ਮੈਂ ਕਿਹਾ ਚਲੋ ਆ ਵੀ ਭਰਾ ਦਾ ਜਿਹੜਾ ਕੰਮ ਆ ਤੁਹਾਨੂੰ ਦਿਖਾ ਲਈਏ।
ਨਹੀਂ ਨਹੀਂ ਹੁਣ ਸਾਲ ਤੱਕ
ਅੱਗੇ ਆ ਲੇਬਰ ਲੱਗੀ, ਆ ਜਾਓ ਭਾਜੀ, ਤੁਹਾਨੂੰ ਉਹਨਾਂ ਨਾਲ ਵੀ ਗੱਲ ਕਰਾਉਨੇ ਆ। ਆ ਜਾਓ, ਆ ਜਾਓ ਸਰ, ਤੇਜ਼ ਆ ਜਾਓ, ਆ ਜਾਓ, ਨਹੀਂ ਤਾਂ ਅਗਲਿਆਂ ਨੇ ਵੀਡੀਓ ਛੱਡ ਜਾਣੀ ਦੇਖਣੀ। ਆ ਜਾਓ ਮੇਰਾ ਭਾਜੀ। ਪਤਾ ਗੱਲ ਕੀ ਆ, ਅੱਜ ਕੱਲ ਟਾਈਮ ਭਰਾਵਾ ਸਾਰਿਆਂ ਤੋਂ ਇੰਨਾ ਕੁ ਹੀ ਆ। ਹਾਂਜੀ ਠੇਕੇਦਾਰ ਸਾਹਿਬ, ਠੇਕੇਦਾਰ ਸਾਹਿਬ ਜਿੰਦਾਬਾਦ।
हाँ जी सर। जिंदाबाद।
ठेकेदार साहब कहाँ से हो?
और मैं तो इधर ही आगरे से हूँ वैसे।
आगरे से हो?
हाँ जी।
भाजी उधर एक मिनट छोड़ दो यार प्लीज। हाँ भाई, ए, ए, कितना चेर हो गया ये बूटे लगाते हुए?
हाँ, मैं पाँच साल से काम कर रहा हूँ इधर।
ठीक है, बूटे लगाने का ही काम है कि अमरूद खाने का भी है?
हाँ, खाने का भी काम ही है और लगाते ही हैं सर।
लगाते भी हैं? नहीं, मैं कहा जब खाने का, जैसे लगाने के वक्त तो आपको सभी बुला लेते हैं, खाने के बुला, जब पक जाते हैं तब कोई बुलाता है?
हाँ जी। हाँ जी।
नहीं बुलाता होगा ये।
नहीं, कभी गेड़ा लगेगा तो खा भी लेंगे इधर।
नहीं, फिर तो खा ही लेंगे, स्पेशल बुलाता है, जैसे अभी स्पेशल बुलाए गए हैं आप।
ये तो बूटे लगाने आए हैं हम लोग तो।
बूटे लगाने आए हैं, चलो ठीक है भाई। कहाँ से हो वैसे?
आगरा।
आगरा। वो आगरे का क्या मशहूर है?
ताजमहल।
ताजमहल और पेठा।
पेठा भी मशहूर है।
खाने में जो ਪੇਠਾ ਉਹ ਮਸ਼ਹੂਰ ਹੈ।
हम्म।
ਤੇ ਆਹ ਦੇਖ ਲਓ ਜੀ, ਆਹ ਸਾਰੇ ਲੱਗਣੇ ਆ ਇੱਧਰ। ਆ ਵੀਰ ਨੇ ਕਰ ਦਿੱਤਾ ਐਨ ਰੂਟਾ ਅ, ਮੀਟਰ ਫੇਰ ਕੇ ਤੇ ਉੱਤੇ ਮੁੜ ਕੇ ਲੇਜ਼ਰ ਕਰਾਹ ਮਾਰ ਕੇ ਤੇ ਐਨ ਪੱਧਰਾ ਕਰ ਦਿੱਤਾ ਆ। ਸੋ ਕਾਲੂ ਭਰਾ ਦੀ ਜਿਹੜੀ ਖੇਤੀ ਆ, ਤੇ ਇੱਕ ਵਾਰੀ ਫੇਰ ਕਾਲੂ ਭਰਾ ਜਿੰਦਾਬਾਦ, ਕਾਲੂ ਭਰਾ ਜਿੰਦਾਬਾਦ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡੇ ਤੋਂ ਮੰਗਦਾ ਆਗਿਆ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਵਿੱਚ ਦੱਸ ਦਿਓ ਜੀ। ਧੰਨਵਾਦ।